ਇਸ ਵਕਤ ਫੋਨ ਲਾਈਨ ਤੇ ਸਾਡੇ ਨਾਲ ਨੇ ਐਡਵੋਕੇਟ ਸਿਮਰ ਕੌਰ ਗਿੱਲ, ਜਿਹੜੇ ਕਿ ਮਾਈਨਿੰਗ ਮਾਫੀਆ ਦੇ ਖਿਲਾਫ ਲਗਾਤਾਰ ਲੜ ਰਹੇ ਸੀ, ਪਰ ਉਹਨਾਂ ਤੇ ਬੀਤੇ ਦਿਨ ਅਟੈਕ ਹੋ ਜਾਂਦਾ। ਜਿਹੜਾ ਇਹ ਹਮਲਾ ਕੀਤਾ ਗਿਆ, ਕਿਸ ਵੱਲੋਂ ਕੀਤਾ ਗਿਆ ਔਰ ਕੱਲ ਦਾ ਮਾਹੌਲ ਕੀ ਬਣਿਆ, ਸਾਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਮੈਡਮ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ ਕਿ ਤੁਸੀਂ ਕਿਹੜੇ ਸਥਾਨ ਦੇ ਉੱਤੇ ਰੋਕਣ ਦੀ ਕੋਸ਼ਿਸ਼ ਕੱਲ ਕੀਤੀ, ਕਿਉਂਕਿ ਤੁਹਾਨੂੰ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਮਾਈਨਿੰਗ ਮਾਫੀਆ ਦੇ ਖਿਲਾਫ ਲੜਾਈ ਲੜ ਰਹੇ ਹੋ, ਤੇ ਹੋਇਆ ਕਿਵੇਂ ਸਾਰਾ ਘਟਨਾਕ੍ਰਮ?
ਜੀ, ਮੈਂ ਕਿਸੇ ਨੂੰ ਰੋਕਿਆ ਨਹੀਂ ਸੀਗਾ। ਅਸਲ ਦੇ ਵਿੱਚ ਛੇ ਵਜੇ ਦਾ ਸਾਡਾ ਪਿੰਡ ਗਦਾਪੁਰ ਦੇ ਵਿੱਚ ਪ੍ਰੋਗਰਾਮ ਸੀਗਾ, ਤਾਂ ਸੈਮੀਨਾਰ ਸੀਗਾ ਸਾਡਾ, ਕਿਉਂਕਿ ਪਿੰਡ ਗਦਾਪੁਰ ਦੀਆਂ ਨਰੇਗਾ ਵਾਲੀਆਂ ਬੀਬੀਆਂ ਨੂੰ ਸੋਲਾਂ ਤਰੀਕ ਨੂੰ ਕੁਛ ਆਹੀ ਰੇਤ ਮਾਫੀਆ ਦੇ ਇੱਕ ਬਿੱਲਾ ਤੇ ਪੰਮਾ ਇਹ ਕਹਿ ਕੇ ਗਏ ਸੀ ਵੀ ਹੁਣ ਤੁਹਾਡੇ ਤੇ ਡਾਂਗਾ ਵਰਾਵਾਂਗੇ ਜੇ ਰੋਕਿਆ ਨਾ।
ਜੀ। ਜੀ।
ਸੇਮ ਚੀਜ਼ ਦੀ ਕੰਪਲੇਂਟ ਅਸੀਂ ਐਸ ਐਚ ਓ ਨੂੰ ਵਰਬਲੀ ਦੇ ਕੇ ਆਏ ਹਾਂ ਸੋਲਾਂ ਤਰੀਕ ਨੂੰ, ਈਵਨ ਸੀ ਪੀ ਨੂੰ ਵੀ ਮਿਲੇ ਸੀ, ਉਹਨਾਂ ਨੂੰ ਵੀ ਦੱਸ ਕੇ ਆਏ ਅਸੀਂ।
ਜੀ।
ਹਾਂ, ਬਟ ਜਦੋਂ ਉਹਨਾਂ ਨੇ ਉਸ ਚੀਜ਼ ਦੇ ਉੱਤੇ ਮਤਲਬ ਨਹੀਂ ਕੁਛ ਹੋਇਆ ਸਾਨੂੰ, ਉਹ ਬੀਬੀਆਂ ਸਾਡੀਆਂ ਸੀਗੀਆਂ ਤੇ ਵਿਚਾਰੇ ਉਹ ਸਾਰੇ ਜੀ ਮਜ਼ਦੂਰ ਪਰਿਵਾਰ ਨੇ, ਦਿਹਾੜੀ ਵਾਲੇ, ਤੇ ਫਿਰ ਸਾਨੂੰ ਉਹਨਾਂ ਦੇ ਨਾਲ ਜਦ ਅਸੀਂ ਉਹਨਾਂ ਨੂੰ ਵਾਅਦਾ ਕੀਤਾ ਸੀਗਾ ਵੀ ਤੁਹਾਡੇ ਨਾਲ ਖੜਾਂਗੇ, ਅਸੀਂ ਉੱਥੇ ਸੈਮੀਨਾਰ ਕਰਨ ਗਏ ਸੀਗੇ ਤਾਂ ਕਿ ਲੋਕਾਂ ਨੂੰ ਦੱਸ ਸਕੀਏ ਵੀ ਉਹਨਾਂ ਨੇ ਕਿਹੜੇ ਕਿਹੜੀਆਂ ਚੀਜ਼ਾਂ ਜਿਹੜੀਆਂ ਮਾਈਨਿੰਗ ਕਿਵੇਂ ਲੀਗਲ ਹੁੰਦੀ ਹੈ, ਕਿਵੇਂ ਇਲੀਗਲ ਹੁੰਦੀ ਹੈ।
ਜੀ। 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 ਜੀ।
ਸੋ ਅਵੇਅਰਨੈਸ ਪ੍ਰੋਗਰਾਮ ਸੀਗਾ ਸਾਡਾ।
ਜੀ। ਤੁਸੀਂ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹ ਲੱਗੇ ਹੋਏ ਹੋ ਇਸ ਕੰਮ ਦੇ ਵਿੱਚ ਕਿ ਇੱਥੇ ਨਹੀਂ ਹੋਣੀ?
ਇਹਨਾਂ ਨੂੰ ਇਹ ਇਹ ਮੈਂ ਸਾਹਮਣੇ ਵਾਲਾ ਹਲਕਾ ਜਿੰਨਾ ਏਰੀਆ ਜਿਹੜਾ ਪੈਂਦਾ ਆ ਜੀ ਆਪਣਾ ਦਰਿਆ ਦੇ ਕੰਢੇ ਪੈਂਦਾ, ਉਹ ਸਾਰੇ ਏਰੀਏ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੀ ਹਾਂ ਵੀ ਲੀਗਲ ਮਾਈਨਿੰਗ ਕਿਹੜੀ ਹੁੰਦੀ ਹੈ, ਇਲੀਗਲ ਕਿਹੜੀ ਹੁੰਦੀ ਆ, ਕੀ ਇਹ ਕਰ ਸਕਦੇ ਆ, ਤਾਂ ਕਿ ਲੋਕਾਂ ਨੂੰ ਪਤਾ ਹੋਵੇ ਮਾਈਨਿੰਗ ਦੇ ਬਾਰੇ।
ਜੀ। ਜੀ। ਜੀ।
ਲੋਕਾਂ ਨੂੰ ਪਤਾ ਨਹੀਂ ਹੈ, ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਆ ਲੀਗਲ ਬੋਲ ਕੇ, ਨੰਬਰਾਂ ਤੋਂ ਬਾਹਰ ਮਾਈਨਿੰਗ ਕਰਦੇ ਆ, ਰਾਤ ਨੂੰ ਮਾਈਨਿੰਗ ਕਰਦੇ ਆ, ਪੋਕਲੈਨ ਮਸ਼ੀਨਾਂ ਯੂਜ਼ ਕਰਦੇ ਆ।
ਜੀ।
That is totally violation of E C.
ਜੀ। ਜੀ।
ਤਾਂ ਲੋਕਾਂ ਨੂੰ ਮੈਂ ਜਾਗਰੂਕ ਕਰ ਰਹੀ ਸੀਗੀ। ਇੱਕ ਇਹਨਾਂ ਦੀ ਕੰਪਨੀ ਦਾ ਦਿੱਤਾ ਹੋਇਆ ਇੱਕ ਅੰਡਰਟੇਕਿੰਗ ਹੈ ਜਿਹਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਪੰਜ ਨੰਬਰ ਪੁਆਇੰਟ ਦੇ ਵਿੱਚ ਨਵੀਓ ਕੰਪਨੀ ਵੱਲੋਂ ਕਿ ਪਿੰਡ ਵਾਲਿਆਂ ਨੂੰ ਇਹਨਾਂ ਕਰਕੇ ਕੋਈ ਤਕਲੀਫ ਨਹੀਂ ਆਊਗੀ, ਔਰ ਮੈਕਸਿਮਮ ਪਿੰਡ, ਜਦ ਕਿ ਮੈਕਸਿਮਮ ਪਿੰਡਾਂ ਨੂੰ ਤਕਲੀਫ ਆ, ਸਾਡੀਆਂ ਸੜਕਾਂ ਜਿਹੜੀਆਂ ਨੇ ਪਹੀਆਂ 'ਚ ਕਨਵਰਟ ਹੋ ਗਈਆਂ।
ਜੀ। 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 ਤਾਂ ਜਿਵੇਂ ਇੱਥੇ ਇਹ ਸਾਰਾ ਕੁਝ ਤੁਸੀਂ ਤਸਵੀਰਾਂ ਦੇਖਦੇ ਹੋ ਆਪਣੀ ਅੱਖੀਂ, ਜਿਹੜੀਆਂ ਬਹੁਤ ਕੁਝ ਤੁਹਾਡਾ ਫੇਸਬੁੱਕ ਅਕਾਊਂਟ ਦੇ ਜ਼ਰੀਏ ਵੀ ਲੋਕਾਂ ਸਾਹਮਣੇ ਆਉਂਦਾ।
ਤੇ ਜਦੋਂ ਅਸੀਂ ਉੱਥੇ ਗਏ,
ਜਦੋਂ ਕੱਲ ਇਹ ਸਾਰਾ ਘਟਨਾਕ੍ਰਮ ਹੋਇਆ ਤੇ ਤੁਹਾਡੇ ਇਕੱਲਿਆਂ ਤੇ ਅਟੈਕ ਹੋਇਆ ਜਾਂ ਤੁਹਾਡੀ ਸਾਰੀ ਟੀਮ ਤੇ ਅਟੈਕ?
ਮੈਂ ਤੁਹਾਨੂੰ ਦੱਸਦੀ ਹਾਂ ਜੀ ਕੀ ਹੋਇਆ ਕਿ ਅਸੀਂ ਚਾਰ ਜਣੇ ਸੀਗੇ, ਮੈਂ, ਬਲਰਾਜ ਤੇ ਅਮਨੀ ਵੀਰਾ ਤੇ ਇੱਕ ਸਾਡਾ ਬੱਚਾ ਹੈਗਾ ਰਮਨ, ਛੋਟੇ ਭਰਾ ਨੇ ਮੇਰੇ।
ਜੀ। ਜੀ। ਜੀ।
ਅਸੀਂ ਸਾਰੇ ਜਾਣੇ ਇੱਥੋਂ ਗਏ ਹਾਂ ਗਦਾਪੁਰੀ, ਪਰ ਉੱਥੋਂ ਮੈਨੂੰ ਗੁਰਦੀਪ ਸਿੰਘ ਦਾ ਫੋਨ ਆਉਂਦਾ, ਉਹ ਮੇਰੇ ਨਾਲ ਪੜ੍ਹਦੇ ਸੀ, ਪਹਿ ਫਸਟ ਕਲਾਸ ਤੋਂ ਅਸੀਂ ਇਕੱਠੇ ਪੜ੍ਹੇ ਹਾਂ।
ਜੀ। ਜੀ।
ਜੀ।
ਤੇ ਹੁਣ ਤੱਕ ਅਸੀਂ ਇੱਕ ਦੂਜੇ ਨਾਲ ਪਰਿਵਾਰਾਂ 'ਚ ਵਰਤਦੇ ਹਾਂ।
ਜੀ।
ਤਾਂ ਗੁਰਦੀਪ ਦਾ ਫੋਨ ਆਇਆ ਕਿ ਮੰਮੀ ਨੂੰ ਵੀ ਟਿ- ਮੰਮੀ ਨੇ ਟਿੱਪਰ ਰੋਕਿਆ ਹੋਇਆ, ਟਿੱਪਰ ਵਾਲਿਆਂ ਨੇ ਮੰਮੀ ਨਾਲ ਤੇ ਸ਼ਾਇਦ ਉਹਦਾ ਸਾਲਾ ਸੀਗਾ, ਉਹਦੇ ਨਾਲ ਬਦਤਮੀਜ਼ੀ ਕੀਤੀ।
ਜੀ। ਜੀ।
ਫਿਰ ਮੈਂ ਉਹਦੇ ਮਦਰ ਕੋਲ ਜਾਂਦੀ ਹਾਂ, ਉਹ ਕਹਿੰਦਾ ਮਦਰ ਕੋਲ ਜਾਓ ਵੀ ਮੰਮੀ ਇਕੱਲੇ ਆ, ਵੀ ਮੈਂ ਥੋੜ੍ਹੀ ਦੇਰ 'ਚ ਆਉਣਾ, ਉਦੋਂ ਬਾਅਦ 'ਚ ਤੁਸੀਂ ਵਾਪਸ ਚਲੇ ਜਾਇਓ।
ਜੀ।
ਤਾਂ ਮੈਂ ਜਸਟ ਉੱਥੇ ਉਹ ਮਦਰ ਦੀ ਸਪੋਰਟ ਕਰਨ ਗਈ ਸੀ, ਅਸੀਂ ਚਾਰ ਪੰਜ ਜਾਣੇ।
ਜੀ।
ਤੇ ਜਦੋਂ ਮੈਂ ਉੱਥੇ ਗਈ ਤਾਂ ਇਹ ਆਪਣੀਆਂ ਲੇਡੀਜ਼ ਨੂੰ ਲੈਣ ਚਲੇ ਗਏ, ਇਹਨਾਂ ਨੇ ਕੋਈ ਪਲੈਨਿੰਗ ਕੀਤੀ, ਹਥਿਆਰ ਲੈਣ ਚਲੇ ਗਏ।
ਅੱਛਾ।
ਜਿਹੜੀਆਂ ਬਾਅਦ 'ਚ ਇਹਨਾਂ ਨੇ ਸ਼ਾਇਦ ਕਿਤੇ ਸਿੱਟੀਆਂ ਵੀ ਆ ਜਾਂ ਕੁਛ ਕੀਤਾ ਹੋਊਗਾ, ਬਟ ਫਿੰਗਰਪ੍ਰਿੰਟ ਤੋਂ ਕਲੀਅਰ ਹੋ ਜਾਊਗਾ ਸਾਰਾ ਕੁਛ।
ਜੀ। ਜੀ।
ਤਾਂ ਕੀ ਹੋਇਆ ਕਿ ਜਦੋਂ ਦੇਖਿਆ ਤਾਂ ਵੀ ਲੇਡੀਜ਼, ਅਸੀਂ ਕਿਹਾ ਵੀ ਕਾਹਤੇ ਲੜਾਈ ਮੁੱਲ ਲੈਣੀ ਆ, ਵੀ ਮੈਂ ਰੋਕਦੀ ਹਾਂ ਇਕੱਲੀ।
ਜੀ।
ਤੇ ਚਾਚਾ ਜੀ ਹੁਣੇ ਤੇ ਸਾਡੇ ਲੜਕੇ ਖੜੇ ਸੀ ਇਹਨਾਂ ਦੇ ਘਰ ਦੇ ਅੰਦਰ ਹੀ।
ਜੀ।
ਤੇ ਇੱਕ ਮੇਰੇ ਚਾਚਾ ਜੀ ਆ ਸੁਖਵਿੰਦਰ, ਉਹ ਬਾਈਕ ਖੜਾ ਸੀ ਉਹਨਾਂ ਦਾ ਉੱਥੇ, ਤੇ ਉਹ ਬਾਈਕ ਲੈ ਕੇ ਜਾਣ ਲੱਗੇ।
ਜੀ।
ਬਾਈਕ ਲੈ ਕੇ ਜਾਣ ਲੱਗੇ ਤਾਂ ਉਹਨਾਂ ਦੇ ਵਿੱਚ ਇੱਕ ਗੁਰਮੁਖ ਸਿੰਘ ਆ।
ਜੀ।
ਤੇ ਗੁਰਮੁਖ ਸਿੰਘ ਨੇ ਬਾਈਕ ਦੀ ਚਾਬੀ ਕੱਢ ਲਈ ਤੇ ਚਾਚਾ ਜੀ ਤੇ ਅਟੈਕ ਕਰਤਾ। ਜਦੋਂ ਚਾਚਾ ਜਦੋਂ ਚਾਚਾ ਜੀ ਤੇ ਅਟੈਕ ਕਰਤਾ ਜੀ, ਬਲਰਾਜ ਗਿਆ ਉੱਥੇ, ਬ੍ਰਦਰ ਆ ਮੇਰਾ ਬਲਰਾਜ, ਚਾਚਾ ਜੀ ਦਾ ਬੇਟਾ ਅੱਗੋਂ, ਉਹ ਚਾਚਾ ਜੀ ਨੂੰ ਬਚਾਉਣ ਗਿਆ, ਉਹਨਾਂ ਨੇ ਬਲਰਾਜ ਨੂੰ ਢਾਹ ਲਿਆ।
ਜੀ। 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 ਜੀ।
ਤੇ ਮੈਂ ਗਈ ਆ, ਮੈਂ ਕਿਹਾ ਵੀ ਐਂ ਨਾ ਕਰੋ ਤੁਸੀਂ।
ਜੀ।
ਉਸ ਸਮੇਂ ਲਾਈਵ ਵੀ ਚੱਲ ਰਿਹਾ, ਮੈਂ ਬੀਬੀਆਂ ਨਾਲ ਗੱਲ ਕੀਤੀ ਵੀ ਇਹ ਚੰਗੀ ਗੱਲ ਨਹੀਂ ਗੀ, ਐਂ ਨਹੀਂ ਕਰੀਦਾ।
ਹੂੰ। ਜੀ।
ਉਹਨਾਂ ਨੇ ਜੀ ਮੈਨੂੰ ਖਿੱਚ ਲਿਆ, ਫਿਰ ਬੰਦੇ ਵੀ ਖਿੱਚਣ ਲੱਗ ਗਏ, ਮਾਰੀਆਂ, ਬਾਲ ਪੱਟੇ।
ਜੀ। ਜੀ।
ਤੇ ਮਾੜੀ ਜੀ ਉਦੋਂ ਉਸ ਸਮੇਂ ਇੱਕ ਡਾਂਗ ਵੱਜੀ ਬਾਂਹ ਦੇ ਉੱਤੇ that time.
ਜੀ। ਜੀ।
ਤੇ ਇੱਕ ਕੇਵਲ ਸਿੰਘ ਨਾਮ ਦਾ ਲੜਕਾ, ਉਹ ਮੈਨੂੰ ਬਚਾ ਕੇ ਲੈ ਆਇਆ ਉੱਥੋਂ।
ਜੀ। ਜੀ।
ਤੇ ਫਿਰ ਮੈਂ ਉੱਥੇ ਬੀਬੀ ਜਿਹੜੇ ਜਿਨ੍ਹਾਂ ਦੇ ਘਰ ਗਏ ਸੀਗੇ ਉਹਨਾਂ ਦੇ ਕੋਲ ਅੰਦਰ ਗਈ, ਇਹਨਾਂ ਨੇ ਟਿੱਪਰ ਲੰਘਾਇਆ, ਮੰਜੇ ਮੁੰਜੇ ਉਹਨਾਂ ਦੇ ਸਿੱਟ ਕੇ ਤੇ ਸਾਰਿਆਂ ਨੂੰ ਧੱਕੇ ਮਾਰ ਕੇ, ਐਂਡ ਉਹ ਲੇਡੀਜ਼ ਆ ਕੇ ਫਿਰ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈਆਂ, ਬੋਲਣ ਲੱਗ ਗਈਆਂ, ਬਕਵਾਸ, ਝੂਠੇ ਐਲੀਗੇਸ਼ਨ ਲਾਉਣ ਲੱਗ ਗਈਆਂ।
ਜੀ। ਜੀ।
ਐਂਡ then ਕੀ ਹੋਇਆ ਕਿ ਉਹਨਾਂ ਨੇ ਨਾ, ਮੈਂ ਮੀਨਵਾਈਲ ਮੈਂ ਐਸ ਐਚ ਓ ਮਿਹਰਬਾਨ ਨੂੰ ਇਨਫੋਰਮ ਕਰਤਾ।
ਜੀ।
ਤੇ ਫਿਰ ਉਹਨਾਂ ਨੇ ਮੇਰਾ ਮੋਬਾਇਲ ਖੋਹ ਲਿਆ, ਮੋਬਾਇਲ ਥੱਲੇ ਸਿੱਟੇ, ਮੇਰੀ ਗੋਲਡ ਦੇ ਈਅਰਿੰਗ ਸੀ ਉਹ ਵੀ ਲਾਹ ਲਏ, ਰ- ਮਤਲਬ ਲਾਹ ਲਏ, ਸਿੱਟ ਦੇ, ਰੱਬ ਜਾਣਦਾ ਆ, ਮਤਲਬ ਜੋ ਵੀ ਲੜਾਈ ਝਗੜੇ 'ਚ ਲੈ ਗਏ ਹੋਣਗੇ।
ਅੱਛਾ। ਅੱਛਾ। ਹੂੰ। ਹੂੰ। ਹੂੰ।
ਐਂਡ ਆਫਟਰ that, ਇੱਕ ਮਿੰਟ ਰਮਨ, ਇੱਥੋਂ ਰਾਈਟ ਟਰਨ ਲੈ ਲਈ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਉਸ ਤੋਂ ਬਾਅਦ ਅਸੀਂ ਉੱਥੇ ਜਦੋਂ ਸਾਡੇ ਗਦਾਪੁਰ ਤੋਂ ਵੀ ਆ ਗਏ ਲੋਕ, ਉਹ ਕਹਿੰਦੇ ਵੀ ਤੁਸੀਂ ਇੱਥੋਂ ਚੱਲੋ ਲੇਟ, ਮੈਨੂੰ ਕਹਿੰਦੇ, ਤਾਂ ਮੈਨੂੰ ਬਾਈਕ 'ਤੇ ਬਿਠਾ ਕੇ ਲੈ ਕੇ ਜਾਣ ਲੱਗੇ ਸੀ ਜਿਹੜੇ ਪਾਸੇ ਨੂੰ ਟਿੱਪਰ ਲੰਘੇ ਵੀ ਇੱਧਰ ਤਾਂ, ਕਿਉਂਕਿ ਦੂਜੇ ਬੰਦੇ ਸੀਗੇ ਵੀ ਆਪਾਂ ਦੂਸਰੀ ਸਾਈਡ ਤੋਂ ਨਿਕਲਦੇ ਹਾਂ।
ਜੀ। ਜੀ। ਜੀ।
ਜਦੋਂ ਦੂਸਰੀ ਸਾਈਡ ਤੋਂ ਨਿਕਲਣ ਲੱਗੇ ਸਰ, ਉਹਨਾਂ ਨੇ ਨਾ ਤਲਵਾਰ ਨਾਲ ਮੇਰੇ 'ਤੇ ਅਟੈਕ ਕੀਤਾ ਸਿਰ ਦੇ ਉੱਤੇ, ਮੈਂ ਪਰ ਬਾਂਹ ਅੱਗੇ ਕਰਤੀ।
ਓ। ਜੀ।
ਤਾਂ ਮੇਰੀ ਬਾਂਹ ਦੇ ਉੱਤੇ ਕੱਟ ਲੱਗਿਆ। ਉਸੇ ਸਮੇਂ ਫਿਰ ਆਪਾਂ ਬਲੱਡ, ਕਿਉਂਕਿ ਹੁਣ ਪੜ੍ਹੇ ਲਿਖੇ ਇੰਨੀ ਸਮਝ ਹੁੰਦੀ ਆ ਵੀ ਬਲੱਡ ਲੋਸ ਹੋ ਜਾਊਗਾ, ਨੁਕਸਾਨ ਹੋ ਜਾਊਗਾ, ਐਡੀ ਜਲਦੀ ਪਹੁੰਚਿਆ ਵੀ ਨਹੀਂ ਜਾਣਾ।
ਜੀ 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 ਜੀ।
ਅਤੇ ਅਸੀਂ ਫਟਾਫਟ ਉਹ 'ਤੇ ਗਮਛਾ ਬੰਨ੍ਹ ਕੇ ਉਹਨੂੰ ਬਿਲਕੁਲ ਟਾਈਟ ਕਰਤਾ।
ਹੂੰ।
ਉੱਥੋਂ ਸੂਟ ਜਿਹੜਾ ਪਾਇਆ ਸੀਗਾ ਉਹਦੀ ਬਾਂਹ ਪਾੜ ਪੂੜ ਕੇ ਅਤੇ ਉਹ ਬੰਨ੍ਹਤਾ ਗਮਛਾ, ਫਿਰ ਉਹਦੇ ਉੱਤੇ ਗਰਮ ਪੱਟੀ ਬੰਨ੍ਹਤੀ ਅਤੇ ਵਾਪਸ ਆ ਗਏ।
ਜੀ ਜੀ ਜੀ
ਫਿਰ ਅਸੀਂ ਫਿਰ ਲਾਈਵ ਆਏ ਹਾਂ, ਲਾਈਵ ਆ ਕੇ ਦੱਸਿਆ ਵੀ ਅਸੀਂ ਸਿਵਲ ਹੋਸਪਿਟਲ ਜਾ ਰਹੇ ਹਾਂ, ਵੀ ਸਾਡੇ 'ਤੇ ਅਟੈਕ ਹੋ ਸਕਦਾ, ਕਿਉਂਕਿ ਉੱਥੇ ਉਹ ਵੀ ਬੰਦੇ ਆਪਣੇ ਪਤਾ ਲੱਗਿਆ ਵੀ ਉਹ ਬੰਦਿਆਂ ਦੇ, ਜਦ ਕਿ ਸਾਰਾ ਕੁਛ ਉਹਨਾਂ ਨੇ ਕੀਤਾ।
ਜੀ ਜੀ।
ਫਿਰ ਉਹ ਤੁਹਾਨੂੰ ਪਤਾ ਹੀ ਇਹੋ ਜਿਹੇ ਸਿਚੁਏਸ਼ਨ 'ਚ ਦੂਜੇ ਵਾਲੇ ਜਾਣ ਕੇ ਵੀਡੀਓ ਸਾਡੀਆਂ ਸਾਰੀਆਂ ਸਾਡੇ ਪੱਖ 'ਚ ਜਾ ਰਹੀਆਂ, ਦੇਖੀਆਂ ਤੁਸੀਂ।
ਤੇ ਤੁਸੀਂ ਡਾਕਟਰੀ ਸਹਾਇਤਾ ਨਹੀਂ ਲਈ ਫਿਰ ਇਸ ਤੋਂ ਬਾਅਦ?
ਨਹੀਂ, ਦੱਸ ਰਹੀ ਹਾਂ ਜੀ, ਉਹੀ ਦੱਸ ਰਹੀ ਹਾਂ।
ਜੀ ਜੀ ਜੀ
ਫਿਰ ਉਸ ਤੋਂ ਬਾਅਦ ਅਸੀਂ ਸਿਵਲ ਹੋਸਪਿਟਲ ਵੱਲ ਜਾਣ ਲੱਗੇ ਤਾਂ ਰਾਹ ਦੇ ਵਿੱਚ ਇਹਨਾਂ ਦੇ ਬੰਦਿਆਂ ਨੇ ਸਾਨੂੰ ਮਤਲਬ ਕਦੇ ਕਿਤੋਂ ਕਦੇ ਕਿਤੋਂ, ਫਿਰ ਅਸੀਂ ਦੋ ਜਾਣੇ ਜਿਹੜੇ ਇੰਜਰ ਸੀ, ਬਲਰਾਜ ਤਾਂ ਪਹਿਲਾਂ ਹੀ ਹੋਸਪਿਟਲ ਭੇਜਤਾ ਸੀ, ਤਾਂ ਮੈਂ ਅਤੇ ਅਮਨੀ ਵੀਰਾ, ਕਿਉਂਕਿ ਸਾਡੇ 'ਤੇ ਅਟੈਕ ਦੂਜੋਂ ਬਾਅਦ ਵਿੱਚ ਹੋਇਆ।
ਜੀ ਜੀ ਜੀ।
ਫਿਰ ਅਸੀਂ ਗੱਡੀ ਦੇ ਵਿੱਚ ਬੈਠ ਕੇ ਗੱਡੀ ਬਦਲ ਕੇ ਅਸੀਂ ਸਿਵਲ ਹੋਸਪਿਟਲ ਪਹੁੰਚੇ, ਉੱਥੇ ਸਾਡੀ ਐਮ ਐਲ ਆਰ ਕੱਟੀ ਗਈ ਆ।
ਜੀ।
ਅਤੇ ਹੁਣ ਐਸ ਐਚ ਓ ਦੇ ਫੋਨ ਵੀ ਆ ਗਿਆ ਸੀਗਾ ਵੀ ਮੈਡਮ ਬਿਆਨ ਲਿਖਾ ਦਿਓ, ਪਰ ਹੁਣ ਮੈਂ ਇੱਧਰ ਚੰਡੀਗੜ੍ਹ ਆਈ ਹਾਂ, ਗਵਰਨਰ ਸਾਹਿਬ ਨੂੰ ਮਿਲਣਾ ਆ ਅਸੀਂ।
ਜੀ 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 ਜੀ। ਤਾਂ ਤੁਸੀਂ ਗਵਰਨਰ ਸਾਹਿਬ ਕੋਲ ਸਿੱਧਾ ਸ਼ਿਕਾਇਤ ਕਰਨ ਦਾ ਤੁਹਾਨੂੰ ਨੌਬਤ ਕਿਉਂ ਆ ਰਹੀ ਹੈ? ਹੇਠਲੇ ਪੱਧਰ ਤੇ ਪ੍ਰਸ਼ਾਸਨ ਸੁਣਦਾ ਨਹੀਂ?
ਨੌਬਤ ਕਿਉਂਕਿ ਕਿਉਂਕਿ ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ, ਸਾਰੇ ਬੰਦੇ ਹਰਦੀਪ ਮੁੰਡੀਆਂ ਦੇ ਬੰਦੇ ਆ। I have all the evidence, ਇਸੇ ਕਰਕੇ ਪੀ ਸੀ ਵੀ ਰੱਖੀ ਆ।
ਜੀ।
ਉਹ ਸਾਰੀਆਂ ਚੀਜ਼ਾਂ ਉੱਥੇ ਦੱਸੀਆਂ ਜਾਣਗੀਆਂ ਵੀ ਕਿਸ ਤਰੀਕੇ ਨਾਲ ਕੀ ਕੁਛ ਹੋ ਰਿਹਾ।
ਜੀ
ਮੇਰੇ 'ਤੇ ਅਟੈਕ ਕਰਨ ਦਾ ਪਰਪਜ਼ ਇਹ ਸੀਗਾ ਕਿ ਕਿਉਂਕਿ ਮੈਂ ਹੀ ਲੋਕਾਂ ਨੂੰ ਜਾਗਰੂਕ ਕਰ ਰਹੀ ਹਾਂ।
ਜੀ
ਦਿੱਕਤ ਇਹਨਾਂ ਨੂੰ ਲੋਕਾਂ ਦੇ ਜਾਗਰੂਕ ਹੋਣ ਤੋਂ ਆ ਨਾ, ਤੇ ਲੋਕਾਂ ਨੂੰ ਜਾਗਰੂਕ ਸਿੱਧਾ ਬਿਲਕੁਲ ਗਵਰਨਰ ਨੂੰ ਅੱਜ ਤੱਕ ਪਹਿਲਾਂ ਮੈਨੂੰ ਇਹ ਸੀਗਾ ਵੀ ਕੋਈ ਨਹੀਂ, ਇਹ ਦਿਨ ਟਾਈਮ ਆਪਣੀ ਮਾਈਨਿੰਗ ਕਰਨ, ਤਰੀਕੇ ਨਾਲ ਰੂਲ ਫੋਲੋ ਕਰਨ, ਪਰ ਇਹ ਰੂਲ ਫੋਲੋ ਕਰਨ ਵਾਲੇ ਹੈ ਨਹੀਂ।
ਜੀ ਜੀ। ਤਾਂ ਤੁਹਾਡਾ ਹੁਣ ਮਕਸਦ ਇਹ ਹੈ ਕਿ ਗਵਰਨਰ ਨੂੰ ਇੱਕ ਮੰਗ ਪੱਤਰ ਦੇਣਾ ਹੈ? ਜੀ। ਜੀ।
ਸੋ ਇਹਨਾਂ ਦੀ ਈ ਸੀ ਦੀ ਕੈਂਸਲੇਸ਼ਨ ਦੀ ਡਿਮਾਂਡ ਆ, ਮਾਈਨਿੰਗ 'ਤੇ ਕੀਪ ਚੈੱਕ ਕਰਨ ਦੀ ਆ, ਹਰਦੀਪ ਮੁੰਡਿਆਂ ਦੀ ਸੀ ਬੀ ਆਈ ਇਨਕੁਆਇਰੀ ਕਰਾਉਣ ਦੀ ਮੰਗ ਆ ਸਾਡੀ, ਸਾਡੇ 'ਤੇ ਜਿਹੜੀਆਂ ਫਾਲਸ ਐਫ ਆਈ ਆਰ ਹੋਈਆਂ ਨੇ ਉਹਨਾਂ ਦੀ ਕੈਂਸਲੇਸ਼ਨ ਦੀ ਮੰਗ ਆ, ਐਂਡ ਜੋ ਮੇਰੇ 'ਤੇ ਅਟੈਕ ਹੋਇਆ ਆ ਉਹਦੀ ਜੋ ਐਫ ਆਈ ਆਰ ਕਰਨ ਦੀ ਮੰਗ ਆ।
ਜੀ। ਜੀ। ਜੀ ਜੀ ਜੀ।
ਜੀ।
ਤਾਂ ਤੁਸੀਂ ਇਹ ਸਾਰੇ ਘਟਨਾਕ੍ਰਮ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਦੇਖਦੇ ਹਾਂ ਕਿ ਇਹਦੇ ਉੱਤੇ ਸਰਕਾਰ ਜਾਂ ਗਵਰਨਰ ਦੇ ਵੱਲੋਂ ਕੀ ਹੁਕਮ ਅਗਲਾ ਆਉਂਦਾ। ਬਹੁਤ ਸ਼ੁਕਰੀਆ ਜੀ।